ਨੈਕਸਟ 24 ਪੰਜਾਬ نیوز ਚੈਨਲ ਦੇ ਇੱਕ ਦੇ ਦਰਸ਼ਕਾਂ ਨੂੰ ਪਿਆਰਪ੍ਰੇ ਸਸ਼ੀ ਕਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੂਰ ਕਰੋ ਤਾਂ ਜੋ ਸਾਡੀ ਅਨਵਲਗਨ ਨੰਗਾ ਤੇ ਤਾਜ਼ੀ ਖਬਰਾਂ ਤੁਹਾਡੇ ਤੱਕ ਪਹੁੰਚਣ ਪੰਜਾਬ ਦੇ ਵਿੱਚ ਨਸ਼ਿਆ ਨੌਜਵਾਨਾਂ ਨੂੰ ਕੁਲਵੰਖਾ ਰਹੇ ਹਨ ਜਿਸ ਤੇ ਮਜਿੰਦਰ ਸਿੰਘ ਲਾਲਪੁਰਾ ਨੇ ਨਸ਼ੇ ਖਿਲਾਫ ਤੰਦ ਕੱਸਦਿਆਂ ਪੁਲਿਸ ਪ੍ਰਸ਼ਾਸਨ ਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਟੂਲ ਸਾਬ ਦੇ ਵਿਧਾਇਕ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਜਿਸ ਦੌਰਾਨ ਉਹਨਾਂ ਨੇ ਆਪਣੀ ਪਾਰਟੀ ਦੇ ਪੰਚਾਇਤ ਮੈਂਬਰਾਂ ਨੂੰ ਸਤਰਕ ਕਰ ਦਿੱਤਾ ਹੈ ਕਿ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤਰੰਤਨ ਸਦਰ थाना ਸ਼੍ਰੀ ਗੋਂਦਵਾਲ ਸਾਹਿਬ ਥਾਣਾ ਇਹਨਾਂ ਥਾਣਿਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਜੇਕਰ ਕੋਈ ਨਸ਼ੇ ਦਾ ਸੁੱਦਾਗਰ ਫੜਿਆ ਜਾਂਦਾ ਹੈ ਤਾਂ ਜੇਕਰ ਕੋਈ ਸਾਡੀ ਪਾਰਟੀ ਦਾ ਵੀ ਹੋਵੇ ਤਾਂ ਜੇਕਰ ਕੋਈ ਹੋਰ ਵੀ ਹੋਵੇ ਤਾਂ ਉਸ ਨੂੰ ਸ਼ਡਾਉਨ ਜਾਂ ਉਸ ਦੀ ਅਗਵਾਈ ਪਰਣਾਵੇ ਗਤਾਂ ਉਸਤੇ ਵੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਜਿੱਤੇ ਕਿ ਐਸਐਸਪੀ ਅਭਿਮਨ ਨੂੰ ਰਾਣਾ ਵੀ ਨਸ਼ੇ ਦੇ ਖਿਲਾਫ ਤੇ ਗੈਂਗਸਟਰ ਖਿਲਾਫ 70 ਕ ਨਜ਼ਰਾਰੇ ਨੇ ਜਿਸ ਤੋ ਮਾਪਲੀ ਪਾਰਟੀ ਨਸ਼ੇ ਵਿਰੋਧ ਤੰਦ ਕੱਸਦੀ ਨਜ਼ਰ ਆ ਰਹੀ ਹੈ ਹੋਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਹੈ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਜਿੰਦਰ ਸਿੰਘ ਲਾਲਪੁਰਾ ਤੁਹਾਨੂੰ ਸੁਣਾਉਨੇ ਹਾਂ ਉਹਨਾਂ ਦੇ ਜ਼ੁਬਾਨੀ ਤੁਸੀਂ ਵੀ ਦੇਖੋ ਨਿਊਜ਼ ਜੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਸਭ ਤੋਂ ਪਹਿਲਾਂ ਜੇ ਮੈਂ ਜਿੰਨੇ ਇੱਥੇ ਪ੍ਰੈਸ ਵਾਲੇ ਵੀਰ ਆਏ ਅੱਜ ਜਿਨ੍ਹਾਂ ਨੇ ਆਪਣੇ ਅਰਜੀਵੇਂ ਭਰੇ ਸਮੇਂ 'ਚ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ ਦੂਸਰਾ ਮੈਂ ਆਪਣੇ ਪੂਰੇ ਪੰਜਾਬ ਦੇ ਦੇਸ਼ ਦੇ ਜਿੰਨੀਆਂ ਸਕਦਾ ਉਹਨਾਂ ਨੂੰ ਲੋੜੀ ਤੇ ਮਾਗੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਅ ਕੱਲੋਂ ਮੈਂ ਲਾਈਵ ਹੋ ਕੇ ਇਹ ਕਿਆਸੀ ਕਿ ਜਿੰਨੀਆਂ ਸਾਡੇ ਹਲਕਾ ਖਰੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ ਉਹ ਮਤਾ ਪਾਉਣ ਕਿ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁਟਕਾ ਖੋਆ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ। ਉਸ ਬੰਦ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਆ ਮੇਰੇ ਨਾਲ ਸਾਡੇ ਸਬਡਿਵੀਜ਼ਨ ਤੋਂ ਡੀਐਸਪੀ ਗੋਦਵਾਲ ਤੋਂ ਅਤੁ ਸੁਨੀਦੀ ਨੇ ਤੇ ਸਾਡੇ ਗੋਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀ ਸਿੰਘ ਨੇ ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਥਾਨੇ ਤੋਂ ਨੇ ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ ਆ ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ ਤੇ ਕਿਤੇ ਜਨਤਾ ਦੇ ਫੋਹਾਵਾਂ ਚੱਲਦੀਆਂ ਵਾਂ ਪੇ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨਮਾਇਦੇ ਜਿਹੜੇ ਉਹ ਸਾਥ ਦੇ ਦਿੰਦੇ ਹ ਤਾਂ ਨਹੀਂ ਬੰਦ ਹੁੰਦਾ ਉਹ ਲੱਗ ਲੱਗ ਪ੍ਰਕਾਰ ਦੀ ਜਿਹੜੀ ਰਹਿ ਆ ਉਹ ਐਵੇਂ ਇਦਾਂ ਦੀਆਂ ਫੋਹਾਵਾਂ ਚੱਲਦੀਆਂ ਰਹਿੰਦੀਆਂ ਨੇ ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਆ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ ਉਹ ਜੜੋਂ ਪੁੱਟਾਂਗੇ ਉਹਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ ਤੇ ਪਰ ਉਦੋਂ ਇਹ ਚੀਜ਼ਾਂ ਰਹਿ ਨਹੀਂਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ ਬੇਸ਼ੱਕ ਕਿਸੇ ਪਿਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ ਅਸੀਂ ਛੱਡਦੇ ਨਹੀਂ ਆ ਪਰ ਸਾਨੂੰ ਹੋਰ ਹੌਸਲਾ ਹੋ ਜੇ ਜਿ ਉਹਨਾਂ ਨੂੰ ਉਹ ਛਡਾਉਣ ਦੀ بجائے ਸਾਡੀ ਸਪੋਰਟ ਕਰਨ ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ ਹੁਣ ਸਾਡੇ ਕੋਲੇ ਪੂਰਨ ਬਹੁਮਤਾਂ ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ ਚਾਹੇ ਕਿਸੇ ਵੀ ਪਾਰਟੀ ਬਿਲ ਨੂੰ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਹਾਂ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਅੱਜ ਤਕਰੀਬਨ ਇਸ ਵਕਤ ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਆ ਸਾਰਿਆਂ ਨੂੰ ਆਪਾਂ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ ਦੋ ਦੋ ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿ ਹੀ ਲਟੇਰੇ ਗਰੋ ਦੇ ਮਗਰ ਜਾਂ ਕੋਈ ਲੁੱਟਖੋ ਕਰਨ ਵਾਲੇ ਦੇ ਮਗਰ ਨਹੀਂ ਜਾਊਗਾ ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪੁੰਗੀਆਂ ਜਾ ਰਹੀਆਂ ਲਗਭਗ 700 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ ਉਹਨਾਂ ਦੀ ਦਰਿਆਦਿਨੀ ਤੇ ਨਾਲ ਮੈਂ ਕੱਲ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ ਕਿਉਂਕਿ ਇੱਕ ਪੰਚਾਇਤ ਹੀ ਹੁੰਦੀ ਆ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ ਸੋ ਵੋਟਾਂ 10 ਘਟ ਜਾਣ 20 ਘਟ ਜਾਣ ਅਗਲੇ ਇਲੈਕਸ਼ਨ ਚ ਮੇਰੀਆਂ 50 ਘਟ ਜਾਣ ਕਿਸੇ ਪਿੰਡ ਚੋਂ 100 ਘਟ ਜਾਣ ਉਹ ਮਨਜ਼ੂਰ ਆ ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟਖੋ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ ਸਾਨੂੰ ਮਾੜੇ ਅੰਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਸਾਨੂੰ ਅਸੀਂ ਚੰਗਾ ਕੰਮ ਕਰਾਂਗੇ ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗਵਰਨਮੈਂਟ ਬਣੀ ਆ ਤਕਰੀਬਨ ਲਗਭਗ 25 ਕਿਲੋ ਜਿਹੜੀ ਆ ਹਿਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ ਅੰਦਰ ਅੰਦਰ ਪਰਚੀ ਹੋਈ ਜਾਂਦੇ ਨੇ ਅੰਦਰ ਅੰਦਰ ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ ਐਫ ਆਈ ਆਰ ਜਿਹੜੀ ਆ ਚਿੱਟੇ ਆ ਲਿਆ ਤੇ ਆ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਹੈ ਤੇ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹਿਰੋਇਨ ਮਾੜੇ ਅੰਸਰਾਂ ਕੋ ਜਿਹੜੀ ਫੜੀ ਹੈ ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ ਐਸਐਸਪੀ ਸਾਹਿਬ ਜਿਹੜੇ ਉਹ ਅਭਿਮਨ ਜੀ ਬਿਲਕੁਲ ਵਧੀਆ ਇਨਸਾਨ ਨੇ ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਸਤਨਤਰ ਜਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ ਅ ਮੈਂ ਹੁਣੇ ਐਸਚਓ ਸਾਹਿਬ ਸਾਡੇ ਸਦਰਾ ਕਿਤੇ ਮੈਂ ਕਹਿ ਰਿਹਾ ਮੈਂ ਹਾਂ ਜੀ ਤੁਹਾਡੀਆਂ ਅੱਖਾਂ ਚ ਨੀਂਦ ਹੈ ਤੇ ਉਹ ਕਹਿ ਰਹੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ ਅਰੈਸਟ ਬੋ ਘੱਟ ਮਿਲਦੀ ਆ ਅਸੀਂ ਲਗਾਤਾਰ ਜਿਹੜੇ ਲੱਗੇ ਆ ਸਾਡੇ ਐਸਐਸਪੀ ਸਾਹਿਬ ਤੁਸੀਂ ਵੇਖੋ ਆ ਵੀ ਦੇਖਿਆ ਰਾਤ ਨੂੰ 1 ਵਜੇ ਜਾਂ ਕਈ ਵੀ 3 ਵਜੇ ਮੈਂ ਖੁਦ ਉਹਨਾਂ ਨੂੰ ਲੱਗਦੇ ਜਿਹੜਾ ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ ਸੋ ਇੱਕ ਐਸਐਸਪੀ ਗ੍ਰਾਊਂਡ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਿਹਾ ਸਾਡੇ ਡੀਐਸਪੀ ਸਾਹਿਬ ਮੈਂ ਕੱਲ ਜੀਵੀਕੇ ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ ਮੈਂ ਕਿਹਾ ਵੀ ਮੈਂ ਜੀਵੀਕੇ ਆਇਆ ਹਾਂ ਉੱਥੇ ਜੀਵੀਕੇ ਰਹਿੰਦੇ ਨੇ ਤੇ ਅ ਥਰਮਲ ਪਲਾਨਟ 'ਚ ਗਿਆ ਸੀ ਮੈਂ ਉਹਨਾਂ ਦੀਆਂ ਮੁਸ਼ਕਲਾਂ ਸੁਣ ਤੇ ਮੈਂ ਕਿਹਾ ਤੁਸੀਂ ਕਦੋਂ ਪਾਉਣਾ ਹੈ ਕਹਿੰਦੇ ਅਜੇ ਤੇ ਅਸੀਂ ਰੇਟ ਤੇ ਆ ਤੇ ਉਸ ਟਾਈਮ ਦੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ ਸਾਢੇ 10 ਦਾ ਜਿਹੜਾ ਹੋਰ ਟਾਈਮ ਹੈ ਤੇ ਇਹ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ ਤੇ ਅਸੀਂ ਜਿਹੜੇ ਜਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋੜੀ ਤੋਂ ਬਾਅਦ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ ਮੇਰੀ ਪਹਿਲੀ ਕੋਸ਼ਿਸ਼ ਇਹ ਹੋਊਗੀ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ ਤੇ ਜਿੱਥੇ ਪਹਿਲਾਂ ਜ਼ਮੀਨ ਹੈਗੀ ਆ ਕੋਈ ਵਾਲੀ ਵਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀ ਸਰ ਜਿਹੜਾ ਮੈਂ ਚਿੱਤੇ ਦੀ ਲਪੇਟ ਦੇ ਵਿੱਚ ਜਿਹੜੇ ਮੌਜੂਦਾਨ ਆ ਚੁੱਕੇ ਨੇ ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਬਿਲਕੁਲ ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ ਅਜਿਹੜਾ ਵੋਟਰ ਉਹ ਵੀ ਜਿਹੜਾ ਚੱਲਦਾ ਵਾ ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਿਲ ਤੋਂ ਜੋ ਕੱਢਣ ਲਈ ਜੋ ਵੀ ਐਜ਼ এ ਬਤੌਰ ਐਮ ਐਲ اے ਇਹ ਮੇਰਾ ਹਲਕਾ ਵਾ ਮੇਰਾ ਪਰਿਵਾਰ ਆ ਜੋ ਵੀ ਮੈਨੂੰ ਦਿਨੋਂ ਮਨੋਜੀ ਮਤ ਕਰ ਸਕਦਾ ਆ ਉਹ ਮੈਂ ਜ਼ਰੂਰ ਕਰਾਂ ਸਾਰੇ ਇੱਕ ਚੀਜ਼ ਇੱਥੇ ਮੈਂ ਬਾਰੇ ਜਦੋਂ ਮਤੇ ਪਏ ਜਾਂਦੇ ਨੇ ਤਾਂ ਲੋਕਾਂ ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ ਦੇਸ਼ਕ ਜਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤਾਂ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ ਤੇ ਜੇ ਕੋਈ ਨਸ਼ੇ ਵਾਲਾ ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਿਹਨੂੰ ਧਮਕੀ ਦੇਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ ਇਹ ਬਣੇ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉਤੇ ਵੀ ਪੂਰੀ ਬੰਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਹੋ ਸਕਦਾ ਉਹਦਾ ਵੀ ਵੇਖਦਾ ਹੋਵੇ ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ ਆਪਾਂ ਵੇਖਦੇ ਰਹੇ ਵੱਡੀਆਂ ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਹੋ ਸਕਦਾ ਇੱਕ ਉਹ ਜਿਹੜਾ ਬੰਦਾ ਛਡਾ ਰਿਹਾ ਹਾਈਵੇਰੀ ਉਹ ਛਡਾਉਂਦੇ ਆ ਉਹਦੇ ਵਿੱਚੋਂ ਹਿੱਸਾ ਪਤੀ ਕੋਈ ਜਿਹੜੀ ਉਹ ਲੈਦਾ ਹੋਵੇ ਸੋ ਬਾਕੀ ਡੀਐਸਪੀ ਸਾਹਿਬ ਜੀ ਜੀ ਤੀਦਨ ਹੋਰ ਬਨੇਗਾ ਅੱਜਕੱਲ ਮੈਂ ਆ ਦੇਖੋ ਜੇ ਤੁਸੀਂ ਗੱਲ ਕਰੋ ਪਿਛਲੇ 3-4 ਮਹੀਨਿਆਂ ਤੋਂ ਇਹ ਜਦੋਂ ਦੇ ਹੁਣ ਆਪਣੇ ਪਿਛਲੇ ਐਸਐਸਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ ਜਿਹੜੇ ਹੁਣ ਆਪਣੇ ਐਸਐਸਪੀ ਸਾਹਿਬ ਆਏ ਨੇ ਜਿੱਦਨ ਦੇ ਆਏ ਨੇ ਉਦੋਂ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਆ ਮੈਨੂੰ ਨਹੀਂ ਲੱਗਦਾ ਵੀ ਅਨਟ੍ਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਡੇ ਨੇ ਇਵਨ ਇੱਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਡਿਆ ਕਿ ਜਿੰਨੀ ਪੁਰਾਣੀ ਪੈਣਸੀ ਪਈ ਆ ਪੁਰਾਣੇ ਕੋਈ ਚਲਾਨ ਪੇਸ਼ਾ ਹੋਣ ਵਾਲੇ ਹਜੇ ਪਏ ਆ ਉਹ ਵੀ ਵੱਤੋਂ ਵੱਧ ਜਿਹੜੇ ਆ ਉਹ ਕੀਤੇ ਜਾਂਦੇ ਤੇ ਆ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਵਾ ਤੇ ਵਿਦਿਆ ਨਾ ਕੋਈ 2-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ ਨਹੀਂ ਤੇ ਕਈ ਵਾਰੀ ਕੀ ਹੁੰਦਾ ਹੈ ਵੱਡੇ ਮੁਕਦਮੇ ਜਿਹੜੇ ਆ ਉਹ ਅਨਟ੍ਰੇਸ ਰਹਿ ਜਾਂਦੇ ਗੱਲ ਇਹ ਨਹੀਂ ਕਿ ਪਹਿਲਾਂ ਨੇ ਵੀ ਚੰਗਾ ਕੰਮ ਕੀਤਾ ਪਰ ਹੁਣ ਵਾਲੇ ਜਿਹੜੇ ਸਾਡੇ ਐਸਐਸਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਿਹਾ ਜਿਸ ਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਦੇਖੋ ਜੇ ਉਹ ਚਾਹੁੰਦੇ ਨੇ ਕਿ ਇਥੋਂ ਵਾਕੇ ਕ੍ਰਾਈਮ ਖਤਮ ਕਰਨਾ ਹੈ ਨਸ਼ਾ ਖਤਮ ਕਰਨਾ ਹੈ ਤਾਂ ਸਾਡਾ ਵੀ ਪੂਰਾ ਐਜ਼ ਅ ਪੋਲੀਟੀਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜੋਰ ਲਾ ਰਹੀ ਹੈ ਉਹ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀ ਬਾਵਾ ਬਣ ਕੇ ਉਹ ਸਾਡੀਆਂ ਬਾਵਾ ਬਣ ਰਾਜਨੀਤਿਕ ਤੌਰ ਤੇ ਅਸੀਂ ਉਹਨਾਂ ਦੀ ਬਾਵਾ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਤ ਚਾਹੀਦੀ ਉਹ ਦੇ ਕੇ ਤੇ ਜੋ ਵੀ ਪ੍ਰਸ਼ਾਸਨ ਨੂੰ ਪੂਰੀ ਮਤ ਸਰ ਅਖਰ ਜਿਹੜੀ ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੇ ਇਹ ਤਾਂ ਮਾਣਾ ਸਰਪੰਚ ਕਿਸੇ ਨੇ ਬਣਾ ਲਿਆ ਹੋਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ ਕਿਉਂਕਿ ਜਦੋਂ ਲੋਕ ਆਪਣੀ ਮਤਦਾਨ ਦਾਨ ਕਰਦੇ ਆ ਉਹ ਚੰਗੀਆਂ ਪੰਚਾਇਤਾਂ ਤੇ ਚੰਗੇ ਪੰਚ ਮੈਂਬਰ ਚਾਹੁੰਦੇ ਆ ਸੋ ਹੋ ਸਕਦਾ ਹੈ ਕੋਈ ਜਿਵੇਂ ਦੇਮ ਤਿਆਰ ਤੇ ਕਿਸੇ ਕੋ ਆਜੇ ਨਾ ਪਾਇਆ ਗਿਆ ਹੋਵੇ ਜਿੱਦਾਂ ਇੱਕ ਮੈਸੇਜ ਸ਼ਾਰਟ ਸੀ ਨਾ ਕੱਲ ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੱਤਾ ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਨਾ ਕਿਤੇ ਪ੍ਰੋਗਰਾਮ ਬਣਾਇਆ ਹੋਵੇ ਪਰਿਵਾਰਕ ਵੀ ਜਦੋਂ ਦਿਨ ਤਿਆਰ ਹੁੰਦਾ ਹੋ ਸਕਦਾ ਕਿਸੇ ਵੇਲੇ ਅਰਜੈਂਟ ਨਾ ਕੀਤਾ ਹੋਵੇ ਕਿਸੇ ਨੇ ਅੱਜ ਪਾਤੇ ਨਹੀਂ ਕੋਈ ਕੱਲ ਪਾ ਦੇਗਾ ਵੈਸੇ ਤਕਰੀਬਨ ਜਿੰਨੀਆਂ ਕੋਲ ਸਾਈਆਂ ਮੈਨੂੰ ਦੂਜੀ ਪਾਰਟੀਆਂ ਦੇ ਵੀ ਜਿਹਨੇ ਸਾਡੇ ਪੰਜ ਸਰਪੰਚ ਬਣੇ ਆ ਤੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ ਤੇ ਅਸੀਂ ਤਾਂ ਇਹ ਕਹਿੰਨੇ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਾਂ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣ ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ ਤੇ ਜਿਹੜਾ ਸਾਡਾ ਆਪਣਾ ਟੰਗ ਹੈ ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਿਆ ਕੋਣ ਕੋਣ ਨਸ਼ਾ ਵੇਚਦਾ ਲਗਭਗ ਸਾਡੀ ਦਿੱਲੀ ਚ ਇਲੈਕਸ਼ਨ ਚੱਲ ਰਹੀ ਹੈ ਮੋਟੇ ਵੀ ਜਾਣਾ ਤੇ ਜੀਨੂ ਜਾਂ ਇੱਕੀ ਬਾਈ ਨੂੰ ਜਦੋਂ ਮੈਂ ਵਾਪਸ ਆਉਣਾ ਸਾਰੇ ਨਾਮ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਕੋਲ ਜਾਵਾਂਗਾ ਉਦੋਂ ਵੀ ਤੁਸੀਂ ਆਇਓ ਸਾਰੇ ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਰਡ ਨੂੰ ਸਾਡਾ ਦਿਲੋਂ ਅੱਜ ਤੁਸੀਂ ਮੇਰੀ ਟੀਮ ਵੇਖੋਗੇ ਸਾਡੀ ਆਸ਼ਨ ਦੀ ਖਡੂਰ ਸਾਹਿਬ ਵਾਲਕੇ ਤੇ ਐਸ ਐਚਓ ਇੱਕ ਵੀ ਬੰਦਾ ਡਰਗ ਵਾਲਾ ਨਹੀਂ ਹੈਗਾ ਕੋਈ ਇੱਕ ਵੀ ਨਸ਼ਿਆਲਾ ਇੱਕ ਤਾਂ ਨਾ ਬੰਦਾ ਸ਼ਰਾਬ ਪੀਂਦਾ ਹੈ ਜਾਂ ਇੱਕ ਤਾਂ ਵੀ ਸ਼ਰਾਬ ਪੀਣਾ ਹੈ ਸਾਡੀ ਟੀਮ ਦੇ ਵਿੱਚ ਸੋ ਅੱਜ ਸਾਡੇ ਕੋਲੇ ਵੇਲਾ ਹੈ ਕਿ ਅਸੀਂ ਇੱਕ ਚੰਗਾ ਕੰਮ ਹੈ ਜਿਹੜਾ ਉਹ ਕਰ ਸਕਦੇ ਹਾਂ ਜਿਹੜਾ ਤਰਨ ਤਰਨ ਤੋਂ ਗੋਇਲਵਾਲ ਸਾਹਿਬ ਰੋਡ ਹੈ ਜੀ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਛੜੜੀਆਂ ਪਾਰਦਾ ਤੁੰਟਾ ਕੋਹਾ ਦੀਆਂ ਹੋ ਰਹੀਆਂ ਆ ਇਸ ਪ੍ਰਸ਼ਾਸਨ ਨੇ ਕਦੋਂ ਧਿਆਨ ਕਰੇਗਾ ਹਾਂ ਬਿਲਕੁਲ ਧਿਆਨ ਹੈ ਉਹੀ ਕਰ ਰਿਹਾ ਜੇ ਅਸੀਂ ਮਾਰੇ ਅੰਸਰਾਂ ਨੂੰ ਫੜਨ ਤੇ ਪਿਆ ਜੋਰ ਲਾ ਰਹੇ ਹਾਂ ਤੇ ਲੁੱਟਾਂ ਖੋਹਾਂ ਵੀ ਨਸ਼ੇ ਵਾਲੀ ਕਰਦੇ ਆ ਤੇ ਇਹ ਬਸ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਬਣਾ ਕੇ ਰੱਖੋ ਤੇ ਆਪਾਂ ਪ੍ਰਸ਼ਾਸਨ ਤੇ ਪੋਲੀਟਿਕਲ ਤੌਰ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦਿਲ ਤੇ ਦਿਮਾਗ ਕਹਿੰਦਾ ਕਿ ਮੈਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤੇ ਉਹਦੇ ਲਈ ਅਸੀਂ ਆਪਣਾ ਪੂਰਾ ਪ੍ਰਾਲਾ ਕਰ ਰਹੇ ਆ ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ 20 ਕਿਲੋ ਦੇ ਲਗਭਗ ਆਪਾਂ ਖਰੋਏ ਜਿਹੜੀ ਫੜੀ ਹੈ ਤੇ بڑے ਮੁਕਦਮੇ ਜਿਹੜੇ ਅਨਟ੍ਰੇਸ ਵੀ ਕੁਝ ਪਏ ਸੀ ਸੋ ਉਹ ਵੀ ਜਿਹੜੇ ਆ ਉਹ ਟ੍ਰੇਸ ਕਰ ਲਏ ਗਏ ਨੇ ਤੇ ਕੁਝ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਹੀਆਂ ਅਸੀਂ ਉਹ ਵੀ ਜਿਹੜੇ ਆ ਬੰਦਿਆਂ ਨੂੰ ਜਿਵੇਂ ਹੋਣੀ ਸਤਿਪ੍ਰੀਤ ਰਾਮ ਜੀ ਦੱਸ ਰਹੇ ਸੀ ਕਿ ਅਸੀਂ ਜਲਦੀ ਰਿਮਾਂਡ ਤੇ ਲੋਕਾਂ ਨੂੰ ਲਿਆ ਰਹੇ ਹਾਂ ਜਿਹੜੇ ਜਿਹੜੇ ਭੈਣਾਂ ਸਰ ਨੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੋਈ ਜੇਰ ਤੋਂ ਜਿੱਦਾਂ ਕੋਈ ਚੀਜ਼ ਚਲਾ ਲੈਂਦਾ ਤੇ ਉੱਤੇ ਵੀ ਕੰਮ ਕਰ ਰਹੇ ਹਾਂ ਸਾਰੇ ਨੂੰ ਲੋੜੀ ਦੀ ਬਹੁਤ ਬਹੁਤ ਬੁਗਾਰਤਾ ਸਾਰੇ ਪੰਜਾਬ ਅਸੀਂ ਇਹਨਾਂ ਨੂੰ ਅੱਜ ਅਸੀਂ ਬੜੇ ਕੋ ਵਧੀਆ ਜਿਹੜੇ ਗਿਆ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਿਆ ਐਮਐਲਏ ਸਾਹਿਬ ਵੱਲੋਂ ਪਿੰਡ ਪਿੰਡ ਦੇ ਵਿੱਚ ਜਾ ਕੇ ਪਿੰਡ ਪਿੰਡ ਜਿਹੜੇ ਮੌਤਵਰ ਬੰਦੇ ਨੇ ਪਿੰਡ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨਾਂ ਨੂੰ ਇਹ ਕੱਟ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ ਚਿੱਟੇ ਦਾ ਹੋ ਗਿਆ ਦੂਸਰਾ ਆ ਗਿਆ ਆਪਣਾ ਗੋਲੀਆਂ ਦਾ ਹੋ ਗਿਆ ਕਿਸੇ ਵੀ ਚੀਜ਼ ਦਾ ਕੋਈ ਕ੍ਰਾਈਮ ਕਰਦਾ ਹੈ ਵੀ ਉਹਦੇ ਪਿੱਛੇ ਨਾ ਸਾਡੇ ਕੋਲ ਆਣ ਤੇ ਨਾ ਹੀ ਕੋਈ ਕਿਸੇ ਜੀ ਕੋਈ ਸਪਾਰਸ਼ ਕਰੇ ਅੱਗੇ ਵੀ ਇਹੀ ਹੁੰਦਾ ਰਿਹਾ ਹੈਗਾ ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਗਿਆ ਹੁਣ ਜਿਸ ਹਿਸਾਬ ਨਾਲ ਸਭ ਨੇ ਕੋਈ ਵਧੀਆ ਲਹਿਰ ਚਲਾਈ ਗਿਆ ਉੱਪਰ ਸਾਡੇ ਸੀਐਮ ਸਾਹਿਬ ਡੀਜੀਪੀ ਸਾਹਿਬ ਸਾਡੇ ਐਸਐਸਪੀ ਸਾਹਿਬ ਨਵੇਂ ਆਏ ਨੇ ਅਭੀ ਅਭੀ ਮੰਦੂ ਰਾਣਾ ਜੀ ਆਈਪੀਐਸ ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾਤੀ ਦੀ ਹੈ ਆਪਣੇ ਸਭ ਨੂੰ ਜਿੰਦੀ ਕਿ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਹੈ ਉਸ ਤੋਂ ਪਹਿਲੇ ਸਾਡੇ ਬੰਦੇ ਉੱਤੇ ਪਹੁੰਚੇ ਹੁੰਦੇ ਤਕਰੀਬਨ ਜਿੰਨੀ ਹੁਣ ਵਾਰਦਾਤਾਂ ਆਈਆਂ ਸਾਡੇ ਵਿੱਚ ਇੱਕ ਜਾਂ ਦੋ ਮਕਦਮੇ ਜਿਹੜੇ ਉਹ ਰੀਸੈਂਟਲੀ ਹੋਏ ਉਹ ਅਨਟਰੇਸ ਰਹੇ ਨੇ ਬਾਕੀ ਸਾਰੇ ਟੇਸ ਕਰ ਲਏ ਨੇ ਇਹਨਾਂ ਕੋ ਵੀ ਸਾਡੇ ਕੋਲ ਲੀਡਸ ਆਈਆਂ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ ਉਹ ਅਸੀਂ ਵਿਦਨ ਡੇਅਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ ਉਹ ਅਸੀਂ ਆਪੇ ਫੜ ਲਏ ਨੇ ਸੋ ਮੈਂ ਸਾਡਾ ਬਹੁਤ ਥੈਂਕਸ ਕਰ ਦਾਂਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ ਚ ਵੇਚਦੇ ਗਿਆ ਕਰਦੇਗੇ ਸੋ ਕਿਸੇ ਵੀ ਬੰਦੇ ਨੂੰ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਏਗਾ ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਵੇਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਈ। ਡੀਐਸਪੀ ਸਾਹਿਬ ਸਵਾਲ ਹੈ ਕਿ ਪੁਲਿਸ ਉਂਝੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਕੰਮ ਹੈ ਜੇ ਅਸੀਂ ਫੜਨਾਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਕੋਰਟ ਚ ਪ੍ਰੋਡਿਊਸ ਕਰ ਦੇਣਾਂਗੇ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤ ਹੋ ਜਿੰਦੀ ਹੈ ਜਾਂ ਜ਼ਮਾਨਤ ਨਾ ਦੋ ਉਹਨਾਂ ਦੀ। ਇਸੇ ਬੱਚੇ ਸੀ ਰਿਕਵੈਸਟ ਕਰ ਰਹੇ ਸਾਰੀ ਪੰਚਾਇਤ ਨੂੰ ਵੀ ਜੇ ਜਮਾਨਤ ਦੇ ਦੋਵੇਂ ਤਰ੍ਹਾਂ ਬਾਹਰ ਆਏਗਾ ਨਹੀਂ ਤੇ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡ ਦੇਣਗੇ ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜਮਾਨਤਾ ਮਿਲ ਜਾਂਦੀਆਂ ਨੇ ਵੀ ਕਮੀ ਨੂੰ ਅਸੀਂ ਠੀਕ ਕਰ ਸਕਦੇ ਹਾਂ ਪਰ ਹੁਣ ਆਪਾਂ ਇਹ ਜਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਉਹਦੀ ਜਮਾਨਤ ਹੋਣੀ ਕਿੱਥੇ ਹੋਣੀ ਹੈ ਇਸ ਐਸੇ ਹਸਤਾਕਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣੀ ਵਿੱਚ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆਏ ਨੇ ਨਾ ਹਿਊਮਨ ਰਾਈਟਸ ਇਹ ਹੁੰਦਾ ਵੀ ਆਪਾਂ ਨੂੰ ਫ੍ਰੀडम ਵੀ ਦੇਣੀ ਹੈ ਉਹ ਜੁਡੀਸ਼ੀਅਨ ਨੇ ਦੇਖਣਾ ਹੈ ਕਿ ਸਾਡੇ ਕੋਲ ਜਿੰਨਾ ਖੁੰਦਾ ਅਸੀਂ ਉਹਨੂੰ ਫੜ ਕੇ ਉਹਨੂੰ ਜੇਲ੍ਹ ਭੇਜ ਦਿੰਦੇ ਹਾਂ ਤੁਸੀਂ ਨਹੀਂ ਜ਼ਮਾਨਤ ਦੇ ਦੋਗੇ ਉਹ ਬਾਹਰ ਆਈ ਨਹੀਂ ਸੰਗਦਾ ਇਹ ਮੈਂ ਤੁਹਾਨੂੰ ਗੰਟੀ ਦਿੰਦੇ ਹਾਂ ਤੁਹਾਡੇ ਕਹਿ ਮਤਾਬ ਕਿਸ ਹੁਮਨ ਰਾਏ ਦਾ ਅੜਿੱਕਾ ਪੈਂਦਾ ਨਹੀਂ ਅੜਿੱਕਾ ਕੋਈ ਨਹੀਂ ਵਰਦਾ ਹੈਗਾ ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਨਾ ਕਿ ਤੁਸੀਂ ਜੇ ਨਹੀਂ ਦੋਗੇ ਜ਼ਮਾਨਤ ਉਹ ਜ਼ਮਾਨਤ ਹੋਣੀ ਨਹੀਂ ਮੈਂ ਨਹੀਂ ਕਿਹਾ ਮੈਂ ਚਲਿਆ ਵੀ ਉਹ ਸੋਚ ਰਹੇ ਹਾਂ ਕਿ ਜੇ ਤੁਸੀਂ ਜਿਵੇਂ ਹਮਨ ਪਿੱਛੇ ਕਾਨੂੰਨ ਚੀਜ਼ ਕੀਤਾ ਹੈ ਕੋਸਤਾ ਆਪਣਾ ਕਿ ਸਜ਼ਾਾਂ ਵੀ ਜ਼ਿਆਦਾ ਹੋਏਗਾ ਜੇ ਬਾਹਰਲੀ ਕੰਟਰੀ ਚ ਕੀ ਹੁੰਦਾ ਹੈ ਕਿ ਬਾਹਰਲੀ ਕੰਟਰੀ ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹ ਕਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੋਦੇਗੇ ਕੋਈ ਉਹ ਤਾਲਾ ਲਾਇਆ ਨਹੀਂ ਉਹਨੇ ਸਾਰੇ ਇਧਾ-ਉਧਾ ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਇਹ ਤਾਂ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜ਼ਬਾਨ ਤੇ ਦੇ ਦੂਗਾ ਫੇਰ ਨਹੀਂ ਦੇਗਾ ਤਾਣੀ ਸਾਰੇ ਪਿੰਡਾਂ ਦੀ ਕਰ ਰਹੇ ਨਾ ਆਪਾਂ ਸਭ ਦੀ ਜਿੰਨੀ ਕਰ ਰਹੇ ਨੇ ਸਭ ਦੀ ਜਿੰਨੀ ਸਾਰਾ ਪਿੰਡ ਕਿੰਨੇ ਨਹੀਂ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ ਜੀ ਅਸੀਂ ਸਾਰ ਇੱਕ ਸਵਾਲ ਹੈ ਜੀ ਦਾ ਨਹੀਂ ਬਿਲਕੁਲ ਸਹੀ ਗੱਲਾਂਗੇ ਮੈਂ ਆਪਣੀ ਤੌਰ ਤੇ ਸਾਰੀ ਵਿੱਚ ਛੋੜੇ ਸਾਡੀ ਜਿੰਨੀ ਬਣਾ ਲੈਂਦੇ ਹਾਂ ਕਿ ਆਪਣਾ WhatsApp ਗਰੁੱਪ ਬਣਾ ਲੈਂਦੇ ਮੈਂ ਆਪੇ ਸ਼ੇਅਰ ਕਰ ਦਿੰਦਾ